ਮੈਂ ਕਿਤੇ ਨਾ ਕਿਤੇ ਜੇਕਰ ਇਹ ਗੱਲ ਮੰਨ ਵੀ ਲਵਾਂ ਵੀ ਔਰਤਾਂ ਦੇ ਪਹਿਰਾਵੇ ਦੇ ਸਦਕੇ ਜਿਹੜੀਆਂ ਸਾਰੀਆਂ ਚੀਜ਼ਾਂ ਵਾਪਰਦੀਆਂ ਨੇ, ਕੁਝ ਇੱਕ ਔਰਤਾਂ ਕਹਿੰਦੇ ਨੇ ਕਿ ਕੁਝ ਇੱਕ ਲੜਕੀਆਂ ਜਿਹੜੀਆਂ ਨੇ ਘੱਟ ਕੱਪੜੇ ਪਾਉਂਦੀਆਂ ਨੇ ਤੇ ਇਸ ਕਰਕੇ ਪੁਰਖਾਂ ਨੂੰ, ਆਦਮੀਆਂ ਨੂੰ ਇੱਕ ਤਰੀਕੇ ਦੇ ਨਾਲ ਕਹਿੰਦੇ ਨੇ ਕਿ ਉਹ ਆਪਣੇ ਵੱਲ ਅਟਰੈਕਟ ਕਰਦੀਆਂ ਨੇ। ਪਰ ਜਿਹੜੀ 3 ਤੋਂ 4 ਸਾਲ ਦੀ ਬੱਚੀ ਦੇ ਨਾਲ ਕੋਈ ਇਹੋ ਜਿਹੀ ਘਟਨਾ ਵਾਪਰਦੀ ਆ, ਅਸੀਂ ਹੁਣੀ ਪਿੰਡ ਬਦਲਾਪੁਰ ਦੀ ਦੇਖੀ ਹੈ ਨਾ, ਮਹਾਰਾਸ਼ਟਰ ਦੇ 3 ਤੋਂ 4 ਸਾਲ ਦੀਆਂ ਬੱਚੀਆਂ ਦੇ ਨਾਲ ਇਹ ਘਟਨਾ ਵਾਪਰੀ। ਉਹਨਾਂ 3 ਤੋਂ 4 ਸਾਲ ਦੀਆਂ ਬੱਚੀਆਂ ਤੋਂ ਕੁਲਵਿੰਦਰ ਕੀ ਤੁਸੀਂ ਉਮੀਦ ਕਰ ਸਕਦੇ ਹੋ ਕਿ ਉਹਨਾਂ ਬੱਚਿਆਂ ਨੂੰ ਪਤਾ ਹੋਏਗਾ ਕਿ ਉਹਨਾਂ ਨੇ ਪਹਿਰਾਵਾ ਕੀ ਪਾਉਣਾ ਹੈ? ਕੀ ਉਹ 3 ਤੋਂ 4 ਸਾਲ ਦੀਆਂ ਬੱਚੀਆਂ ਉਹਨਾਂ ਪੁਰਸ਼ਾਂ ਨੂੰ ਆਪਣੇ ਵੱਲ ਅਟਰੈਕਟ ਕਰ ਰਹੀਆਂ ਸੀ ਜਿਸ ਪੁਰਸ਼ ਨੇ ਉਹਨਾਂ ਦੇ ਨਾਲ ਅਜਿਹੀ ਮਾੜੀ ਘਟਨਾ ਨੂੰ ਅੰਜਾਮ ਦਿੱਤਾ? ਇੱਕ 9 ਮਹੀਨੇ ਦੀ ਬੱਚੀ ਦੇ ਨਾਲ ਵੀ ਉਸਦੇ ਆਪਣੇ ਹੀ ਸਕੇ ਬਾਪ ਦੇ ਵੱਲੋਂ ਇਹੋ ਜਿਹੀ ਮਾੜੀ ਵਾਰਦਾਤ ਨੂੰ ਅੰਜਾਮ ਦੇ ਦਿੱਤਾ ਜਾਂਦਾ ਹੈ। 9 ਮਹੀਨੇ ਦੀ ਬੱਚੀ ਨੂੰ ਕੀ ਪਤਾ?
ਬਿਲਕੁਲ।
ਇਹ ਜਿਹੜੀ ਮਾਨਸਿਕਤਾ ਹੈ ਨਾ, ਇਹ ਜਿਹੜੀ ਔਰਤ ਵਿਰੋਧੀ ਮਾਨਸਿਕਤਾ ਹੈ ਕਿ ਔਰਤਾਂ ਨੂੰ ਹਰ ਗੱਲ ਦੇ ਲਈ ਜਿਹੜਾ ਹੈਗਾ ਜ਼ਿੰਮੇਦਾਰ ਠਹਿਰਾ ਦੇਣਾ।